ਨਾਮ ਜਪ, ਰਾਮ ਨਾਮ ਜਪ, ਮਨ ਮੇਰਾ ਨਾਮ ਜਪ, ਰਾਮ ਨਾਮ ਜਪ। ਕਰ ਕਿਰਪਾ ਬਸੋ ਮੇਰਾ ਹਿਰਦੈ ਹੋਏ ਸਹਾਇ ਆਪ। ਕਿਰਪਾ ਬਸੋ ਮੇਰਾ ਹਿਰਦੈ ਹੋਏ ਸਹਾਇ ਆਪ। ਉਦਮ ਕਰੋ ਕਰਾਵੋ ਠਾਕੁਰ ਵੇਖਤ ਸਾ। ਨਾਮ ਜਪ, ਰਾਮ ਨਾਮ ਜਪ, ਮਨ ਮੇਰਾ ਨਾਮ ਜਪ, ਰਾਮ ਨਾਮ ਜਪ। ਕਰ ਕਿਰਪਾ ਬਸੋ ਮੇਰਾ ਹਿਰਦੈ ਹੋਏ ਸਹਾਇ ਆਪ। ਕਿਰਪਾ ਬਸੋ ਮੇਰਾ ਹਿਰਦੈ ਹੋਏ ਸਹਾਇ ਆਪ। ਉਦਮ ਕਰੋ ਕਰਾਵੋ ਠਾਕੁਰ ਵੇਖਤ ਸਾ। ਨਾਮ ਜਪ, ਰਾਮ ਨਾਮ ਜਪ, ਮਨ ਮੇਰਾ ਨਾਮ ਜਪ, ਰਾਮ ਨਾਮ ਜਪ। ਕਰ ਕਿਰਪਾ ਬਸੋ ਮੇਰਾ ਹਿਰਦੈ ਹੋਏ ਸਹਾਇ ਆਪ। ਕਿਰਪਾ ਬਸੋ ਮੇਰਾ ਹਿਰਦੈ ਹੋਏ ਸਹਾਇ ਆਪ।
ਉਦਮ ਕਰੋ ਕਰਾਵੋ ਠਾਕੁਰ ਭੇਜਤ ਨਾਮ ਜਪ, ਰਾਮ ਨਾਮ ਜਪ। ਮਨ ਮੇਰਾ ਨਾਮ ਜਪ, ਰਾਮ ਨਾਮ ਜਪ। ਕਰ ਕਿਰਪਾ ਬਸੋ ਮੇਰਾ ਹਿਰਦੈ ਹੋਏ ਸਹਾਈ ਆਪ। ਕਿਰਪਾ ਬਸੋ ਮੇਰਾ ਹਿਰਦੈ ਹੋਏ ਸਹਾਈ ਆਪ। ਉਦਮ ਕਰੋ ਕਰਾਵੋ ਠਾਕੁਰ ਭੇਜਤ ਨਾਮ ਜਪ, ਰਾਮ ਨਾਮ ਜਪ। ਮਨ ਮੇਰਾ ਨਾਮ ਜਪ, ਰਾਮ ਨਾਮ ਜਪ। ਕਰ ਕਿਰਪਾ ਬਸੋ ਮੇਰਾ ਹਿਰਦੈ ਹੋਏ ਸਹਾਈ ਆਪ। ਕਿਰਪਾ ਬਸੋ ਮੇਰਾ ਹਿਰਦੈ ਹੋਏ ਸਹਾਈ।
ਭਾਗ ਕਿਵੇਂ ਮਿਲ ਸਕਦਾ? ਤੇ ਮਾਂ ਨੇ ਇੰਨੀ ਵੱਡੀ ਸਿੱਖਿਆ ਦਿੱਤੀ ਕਿ ਜਦੋਂ ਉਹਨੂੰ ਰੱਜ ਗਏ ਨਾ, ਉਦੋਂ ਰਾਜ ਭਾਗ ਮਿਲਦਾ। ਇੰਨਾ ਕੁ ਯਾਦ ਕੀਤਾ ਰੱਬ ਨੂੰ, ਘਰੋਂ ਨਿਕਲ ਗਿਆ। ਜਦੋਂ ਥੋੜ੍ਹੀ ਦੂਰ ਗਿਆ ਤੇ ਆਸਤਾ ਆਸਤਾ ਪਿਤਾ ਨੇ ਸੱਦਣ ਵਾਸਤੇ ਕਿਹਾ ਵੀ ਮੇਰੇ ਕੋਲ ਅੱਧਾ ਰਾਜ ਭਾਗ ਲੈ ਲਾ ਤੇ ਵਾਪਸ ਮੁੜਿਆ ਆ ਜਾ, ਹੁਣ ਤੈਨੂੰ ਕੁਛ ਨਹੀਂ ਕਹਿੰਦੇ। ਉਹਦੇ ਮਨ 'ਚ ਹੋਰ ਮਨ ਪੱਕਾ ਹੋ ਗਿਆ ਕਿ ਜੇ ਤਾਂ ਤੁਰਿਆ ਹੀ ਹੈ ਰੱਬ ਦਾ ਨਾਮ ਜਪਣ ਵਾਸਤੇ ਤੇ ਉਹ ਨਹੀਂ ਇੰਨਾ ਕੁਛ ਮਿਲਦਾ, ਤੇ ਜੇ ਜਪ ਲਿਆ ਉਹਨੂੰ ਪਾ ਲਿਆ ਤਾਂ ਫਿਰ ਕਿੰਨਾ ਕੁਛ ਮਿਲੂ। ਤੇ ਅੱਜ ਪੁਰਾਣੇ ਬਜ਼ੁਰਗ ਕਈ ਵਾਰੀ ਦੱਸਦੇ ਵੀ ਉਹ ਧਰੂ ਤਾਰਾ, ਅੱਜ ਉਹਦਾ ਮੰਡਲ ਇੱਕ ਵੱਖਰਾ ਬਣਿਆ ਹੋਇਆ। ਇਸ ਤਰ੍ਹਾਂ ਹੀ ਗੋਪੀ ਚੰਦ ਦੀ ਭਰਤਰੀ ਦੀ ਮਾਤਾ, ਉਹਨਾਂ ਨੇ ਵੀ ਸਿਮਰਨ ਤੇ ਲਾਇਆ ਤੇ ਸਹੀ, ਪਰ ਜਦੋਂ ਘਰੋਂ ਤੁਰਨ ਲੱਗੇ ਨਾ, ਡੋਲ ਗਏ, ਮਮਤਾ ਜਾਗ ਪਈ। ਇਸ ਕਰਕੇ ਢਾਈ ਮਾਵਾਂ ਦਾ ਪ੍ਰਚਾਰ ਹੁੰਦਾ ਵੀ ਢਾਈ ਮਾਵਾਂ ਹੁੰਦੀਆਂ ਦੁਨੀਆ ਦੇ ਵਿੱਚ, ਜਿਨ੍ਹਾਂ ਨੇ ਪੁੱਤ ਨੂੰ ਇਹੋ ਜਿਹੀਆਂ ਧੰਨ ਤਿੰਨ ਧੰਨ ਜਿੰਨੇ ਦੀ ਮਾਉ ਆਏ ਸਫਲ ਜਿਹੜੀਆਂ ਮਾਵਾਂ ਦੇ ਬੱਚੇ ਇੰਨੇ ਘੋਰ ਕਲਯੁਗ ਦੇ ਵਿੱਚ ਅੰਮ੍ਰਿਤਧਾਰੀ ਹੋ ਗਏ, ਕੇਸਾਧਾਰੀ ਹੋ ਗਏ, ਬਾਣੀ ਬਾਣੀ ਦੇ ਧਾਰਨੀ ਹੋ ਗਏ, ਸਿਮਰਨ ਕਰਨ ਲੱਗ ਗਏ, ਗੁਰੂ ਘਰ ਸਵੇਰੇ ਸ਼ਾਮ ਹਾਜ਼ਰੀ ਭਰਨ ਲੱਗ ਗਏ, ਤੇ ਉਹ ਮਾਵਾਂ ਧੰਨ ਨੇ। ਤੇ ਜਿਨ੍ਹਾਂ ਦੇ ਬੱਚੇ ਅੱਜ ਵੀ ਪਤਿਤ ਪੁਣੇ 'ਚ ਪੈ ਗਏ, ਤੇ ਫਿਰ ਉਹਨਾਂ ਨੂੰ ਆਹ ਜਿਹੜੇ ਚਿੱਟੇ ਦੀ ਨਦੀਆਂ ਵਗਦੀਆਂ, ਉਹਨਾਂ ਤੋਂ ਕੋਈ ਨਹੀਂ ਬਚਾ ਸਕਦਾ। ਇੱਕੋ ਹੀ ਤਰੀਕਾ ਹੈ ਕਿ ਬੱਚਿਆਂ ਨੂੰ ਜੰਮਦਿਆਂ ਨੂੰ ਵਾਹਿਗੁਰੂ ਦੇ ਚਰਨਾਂ ਨਾਲ ਜੋੜ ਦਿਓ, ਤੇ ਕਲਯੁਗ ਨਹੀਂ, ਕਲਯੁਗ ਦਾ ਪਿਓ ਵੀ ਆ ਜਾਏ ਤੇ ਬੱਚਿਆਂ ਨੂੰ ਡਰਾ ਨਹੀਂ ਸਕਦਾ। ਕਿਉਂਕਿ ਸਾਡੇ ਸਾਹਮਣੇ ਕਿੱਡੀਆਂ ਵੱਡੀਆਂ ਉਦਾਹਰਨਾਂ ਨੇ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਵਾਸਤੇ ਕਈ ਉਪਰਾਲੇ ਕੀਤੇ, ਗੁਲੇਲਾਂ ਮਾਰੀਆਂ ਗਈਆਂ, ਸਜ਼ਾਵਾਂ ਦਿੱਤੀਆਂ।